ਪਾਣੀ ਦੀ ਸਪੀਡ ਵੇਖੋ ਜਿਹੜਾ ਇੱਧਰੋਂ ਆਉਂਦਾ ਪਿਆ ਬਿਆਸ ਦਾ, ਕਰੋ ਸਪੀਡ ਚੈੱਕ। ਬਹੁਤ ਤੇਜ਼ ਪਾਣੀ ਆਉਣ ਡਿਆ, ਬੜਾ ਹੀ ਤੇਜ਼। ਵਾਹ ਬਈ ਵਾਹ। ਆਹ ਦੇ ਧੱਕ ਪਾਈ ਜਾਂਦਾ ਇਹਦੇ। ਦਰ ਕੋਈ ਵੀ ਨਹੀਂ ਬੰਦ, ਇਹ ਨਹੀਂ ਕੋਈ ਕਹਿ ਸਕਦਾ ਕਿ ਦਰ ਅੱਗੋਂ ਬੰਦ ਕੀਤੇ ਹੋਏ ਨੇ। ਦਰ ਸਾਰੇ ਛੱਡੇ ਪਏ। ਸਾਰੇ ਦਰ ਛੱਡੇ ਪਏ ਨੇ। ਪਾਣੀ ਦੀ ਸਪੀਡ ਹੀ ਬੜੀ ਜ਼ਿਆਦੀ, ਨਿਗਾਹ ਮਾਰੋ। ਘੱਟ ਤੋਂ ਘੱਟ ਵੀ ਪਾਣੀ 25 ਕਿਲੋਮੀਟਰ ਦੀ ਸਪੀਡ ਤੇ, 25, 30, 35 ਕਿਲੋਮੀਟਰ ਤੇ, ਜਿਵੇਂ ਆਪਾਂ ਮੋਟਰਸਾਈਕਲ ਲਾਈ ਜਾਂਦੇ, ਓਨੇ ਸਪੀਡ ਤੇ ਪਾਣੀ ਆਉਂਦਾ ਪਿਆ। ਦੇਖੋ ਇੱਧਰ, ਇਹ ਸਾਰਾ ਆਉਂਦਾ ਪਿਆ ਬਿਆਸ ਦਾ। ਇੱਧਰਲੇ ਬੰਨੇ ਪੈ ਗਿਆ ਸਤਲੁਜ। ਸਤਲੁਜ ਦਾ ਪਾਣੀ ਅਜੇ ਘੱਟ ਆਉਂਦਾ ਪਿਆ, ਬਿਆਸ ਨੇ ਤੇ ਬਹੁਤ ਜ਼ਿਆਦੀ ਤਬਾਹੀਆਂ ਲਾਈਆਂ ਹੋਈਆਂ। ਦੇਖੋ, ਸਾਰਾ ਪਾਣੀ ਬਿਆਸ ਦਾ ਜਿਹੜਾ ਆਉਂਦਾ ਪਿਆ ਇਹਦੇ 'ਚ। ਪਰਲੇ ਬੰਨੇ ਵੇਹਨੇ ਆਪਾਂ। ਲੈ ਵੀ ਇੱਧਰ ਕਰੋ ਚੈੱਕ। ਬਹੁਤ ਜ਼ਿਆਦੀ ਸਪੀਡ ਹੈ ਪਾਣੀ। ਹੱਦੋਂ ਜ਼ਿਆਦਾ ਪਾਣੀ ਤੇਜ਼ ਹੈ ਵੀ। ਵਾਹ, ਜ਼ਿਆਦੀ ਬਿਆਸ 'ਚ ਗਲਾਲੀ ਜ਼ਿਆਦੀ, ਹੱਦੋਂ ਜ਼ਿਆਦੀ, ਹੈ ਨਾ, ਬਿਆਸ 'ਚ। ਉਹ ਪਰਲਾ ਪੁਲ ਦਿਖਦਾ ਪਿਆ ਹਰੀਕੇ ਹੈੱਡ ਦਾ। ਵਾਹ ਬਈ ਵਾਹ, ਤਬਾਹੀਆਂ ਲਾਈ ਜਾਂਦਾ ਤੇ ਮਹਾਰਾਜ ਭਲੀ ਕਰੇ, ਕੀ ਦੱਸ ਇੱਥੇ ਕਰ ਸਕਦਾ ਬੰਦਾ ਕੋਈ। ਕੋਈ ਬੰਦਾ ਹੋਵੇ ਤਾਂ ਉਹਨੂੰ ਜਾ ਕੇ ਰੋਕੇ ਵੀ। ਇਹ ਤੇ ਹੈਗਾ ਹੀ ਖਵਾਜਾ, ਤੇ ਖਵਾਜੇ ਨੂੰ ਕੀ ਆਖੇ ਹੁਣ ਬੰਦਾ। ਵੇਖੋ ਮਾਰਦਾ ਛੱਲਾਂ ਪਾਣੀ। ਦਰਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਕਿ ਦਰ ਨਹੀਂ ਚੁੱਕੇ। ਦਰਾਂ ਦੀ ਤੁਸੀਂ ਢੋਲਾਂ ਦੀ ਉਚਾਈ ਵੇਖ ਲਓ ਕਿ ਸਾਰੇ ਢੋਲ ਘੱਟ ਤੋਂ ਘੱਟ ਅੱਧੇ ਅੱਧੇ ਤੇ ਚੁੱਕੇ ਪਏ ਨੇ। ਦਰ ਸਾਰੇ ਚੁੱਕੇ ਨੇ, ਇਹ ਨਹੀਂ ਕਿ ਦਰ ਬੰਦ ਕੀਤੇ ਹੋਏ ਨੇ, ਕੋਈ ਨਹੀਂ ਦਰ ਬੰਦ ਹੈਗਾ। ਸਾਰੇ ਦਰ ਚੁੱਕੇ ਨੇ। ਇੱਧਰ ਥੱਲੇ ਨੂੰ ਪਾਣੀ ਜਾ ਰਿਹਾ, ਲਹਿੰਦੇ ਵਾਲੇ ਬੰਨੇ ਨੂੰ।
ਵਾਹ ਬਈ ਵਾਹ। ਆਹ ਸਾਹਮਣੇ ਸਤਲੁਜ ਆ ਜਿਹੜਾ ਪੈਂਦਾ, ਆਹ ਜਿਹੜਾ ਸਤਲੁਜ ਐਸ ਸਾਈਡ ਤੇ ਆ ਸਾਰਾ ਬਿਆਸ ਇੱਧਰੋਂ। ਬਿਆਸ ਨੇ ਤਾਂ ਬਹੁਤ ਜ਼ਿਆਦਾ ਤਬਾਹੀ ਲਾਈ ਪਈ। ਚਲੋ ਮਹਾਰਾਜ ਭਲੀ ਕਰੇ ਭਰਾਵਾ।